ਮੈਂ ਤੁਹਾਡੀ jassi boutique। ਅੱਜ ਆਪਾਂ ਤੁਹਾਡੇ ਵਾਸਤੇ ਟਰੇਸ ਪੇਪਰ ਲੈ ਕੇ ਆਏ ਹਾਂ ਜੀ। ਇਹ ਵਾਲੇ ਟਰੇਸ ਪੇਪਰ ਤੁਸੀਂ ਆਰਡਰ ਕਰ ਸਕਦੇ ਹੋ ਤੇ ਬਾਕੀ ਡਿਜ਼ਾਈਨ ਦੀ ਗੱਲ ਆ, ਤੁਸੀਂ ਸਾਨੂੰ ਆਪਣੇ ਕੋਲੋਂ ਵੀ ਭੇਜੋ, ਅਸੀਂ ਤੁਹਾਨੂੰ ਟਰੇਸ ਪੇਪਰ ਆ ਜਿਹੜੇ ਤਿਆਰ ਕਰਕੇ ਦੇਵਾਂਗੇ। ਮਤਲਬ ਮਸ਼ੀਨ ਵਰਕ ਦੇ, ਪੇਂਟਿੰਗ ਦੇ, ਨੀਡਲ ਵਰਕ ਦੇ, ਕਿਸੇ ਵੀ ਤਰ੍ਹਾਂ ਦੇ ਟਰੇਸ ਪੇਪਰ ਆ ਜਿਹੜੇ ਤੁਸੀਂ ਆਪਣੇ ਤੋਂ ਤਿਆਰ ਕਰਵਾ ਸਕਦੇ ਹੋ। ਬਾਕੀ ਆਪਣੇ ਕੋਲੇ ਸਾਰੇ ਜਿਹੜੇ ਡਿਜ਼ਾਈਨ ਆ, ਟ੍ਰੈਂਡਿੰਗ ਡਿਜ਼ਾਈਨ ਹੀ ਆਪਾਂ ਜਿਹੜੇ ਤਿਆਰ ਕੀਤੇ ਹੋਏ ਆ। ਹਲਕੇ ਭਾਰੇ ਡਿਜ਼ਾਈਨ ਤੁਹਾਨੂੰ ਸਾਰੇ ਮਿਲ ਜਾਣਗੇ। ਇਹ ਵਾਲਾ ਛਿੰਦੀ ਬੂਟੀ ਦਾ ਆ ਗਿਆ ਜੀ, ਬਾਜੂ ਦੀ ਬੇਲ ਆ ਗਈ, ਵਿੱਚ ਅਸੀਂ ਇਹ ਫੁੱਲ ਦਿੱਤੇ ਹੋਏ ਨੇ। ਬਾਕੀ ਇਹ ਡਿਜ਼ਾਈਨ ਵੀ ਫੁੱਲ ਟ੍ਰੈਂਡਿੰਗ 'ਚ ਆ, ਇਹ ਡਿਜ਼ਾਈਨ ਵੀ ਤੁਹਾਨੂੰ ਸਾਡੇ ਕੋਲੋਂ ਮਿਲ ਜੂਗਾ। ਸਾਨੂੰ ਤੁਸੀਂ WhatsApp number ਜਿਹੜਾ ਅਸੀਂ ਇੱਥੇ ਮੈਂਸ਼ਨ ਕਰ ਦਾਂਗੇ, ਉਧਰ ਸਾਨੂੰ ਐਡਰੈਸ ਭੇਜ ਦਿਓ। ਜੇ ਕੋਈ ਜਾਣਕਾਰੀ ਲੈਣੀ ਹੈ ਤੁਸੀਂ ਉਹ ਵੀ ਲੈ ਸਕਦੇ ਹੋ। ਬਾਕੀ ਇਸ ਤੋਂ ਬਿਨਾਂ ਆਪਣੇ ਕੋਲੇ ਹੋਰ ਵੀ ਡਿਜ਼ਾਈਨ ਨੇਗੇ, ਕਿਉਂਕਿ ਪੂਰੇ ਡਿਜ਼ਾਈਨ ਤੁਹਾਨੂੰ ਪਤਾ ਆਪਾਂ ਨਹੀਂ ਦਿਖਾ ਸਕਦੇ ਹਨਾ, ਜ਼ਿਆਦਾ ਹੁੰਦੇ ਨੇ, ਇੰਨਾ ਟਾਈਮ ਨਹੀਂ ਹੁੰਦਾ। ਤੇ ਬਾਕੀ ਤੁਸੀਂ ਸਾਨੂੰ WhatsApp ਤੇ ਮੈਸੇਜ ਕਰੋ, ਅਸੀਂ ਤੁਹਾਨੂੰ ਪਿਕਸ ਇਹਨਾਂ ਦੀਆਂ ਸੈਂਡ ਕਰ ਦਾਂਗੇ। ਤੁਸੀਂ ਜਿਹੜੇ ਡਿਜ਼ਾਈਨ ਤੁਹਾਨੂੰ ਚਾਹੀਦੇ ਆ, ਉਹ ਵਾਲੇ ਡਿਜ਼ਾਈਨ ਤੁਸੀਂ ਸਾਨੂੰ ਮੈਸੇਜ ਕਰਕੇ ਮੰਗਵਾ ਸਕਦੇ ਹੋ। Thank you, ਧੰਨਵਾਦ।